ਸਾਢੇ ਛੇ ਮਹੀਨਿਆਂ ਦੀ ਗੱਭਣ, ਦੁੱਧ ਚਾਰ ਕਿੱਲੋ, ਦੂਜੇ ਸੂਏ ਸੂਣ ਨੂੰ ਰੈਡੀ, ਦੁਬਾਰਾ ਗੱਭਣ। ਪਹਿਲੇ ਸੂਏ ਬਾਈ ਕਿੱਲੋ ਦੁੱਧ ਦਿੱਤਾ। ਬਹੁਤ ਜ਼ਿਆਦਾ ਨਸਲ ਵਾਲੀ, ਬਰੀਡ ਵਾਲੀ ਵੱਛੀ ਆ। ਬਹੁਤ ਜ਼ਿਆਦਾ ਸੋਹਣਾ ਫੇਸ ਕੁਆਲਿਟੀ ਜਿੰਨੀ ਵੀ ਕਹਿ ਦੋ, ਪੂਰੀ ਇੱਕ ਨੰਬਰ ਵੱਛੀ ਹੈ ਜਿਹਨੂੰ ਕਹਿੰਦੇ ਅੱਜ ਦਾ ਪਾਲਣਾ ਹੋਣੇ ਪਾਲਣ ਵਾਲੇ ਵੀਰ ਨੂੰ ਬਹੁਤ ਵਧੀਆ ਫਾਇਦੇਮੰਦ। ਵਧੀਆ ਲੇਵੇ ਵਿੱਚ ਢਿੱਲਾਂ ਬਹੁਤ ਜ਼ਿਆਦਾ ਤੇ ਲੇਵੇ ਕਿੰਨੇ ਹੋਈ, ਥਣ ਕਿੰਨੇ ਹੋ, ਮੂੰਹ ਫੇਸ ਕੁਆਲਿਟੀ ਇੱਕ ਨੰਬਰ ਜਿਹਨੂੰ ਕਹਿੰਦੇ ਆ। ਥਣ ਵਾਲੀ, ਥਣ ਤੇ ਪਾਈਪ ਦੁੱਧ ਵਾਲੀ ਬਹੁਤ ਵਧੀਆ ਮੋਟੀ ਆ। ਸੀਲ ਸਾਊ ਬਹੁਤ ਜ਼ਿਆਦਾ ਜਿੰਨੀ ਵੀ ਕਹਿ ਦੋ। ਦੁੱਧ ਹਜੇ ਦਿੰਦੀ ਆ। ਚਾਰੇ ਥਣਾਂ ਦੀ ਬਿਲਕੁਲ ਕਲੀਅਰ, ਗੱਬਣ ਦੀ ਚੈੱਕ ਗਰੰਟੀ, ਫੁੱਲ ਗਰੰਟੀ। ਥਣਾਂ ਦੇ ਹੁਣ ਧਾਰਾਂ ਮਾਰ ਕੇ ਦਿਖਾਤੀਆਂ। ਜੇ ਕਿਸੇ ਵੀਰ ਨੂੰ ਚਾਹੀਦੀ ਆ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ, ਤੋਰ ਕੇ ਵੀ ਦਿਖਾ ਸਕਦੇ ਆ। ਥੋੜ੍ਹਾ ਜਿਹਾ ਪੱਠੇ ਪਾਏ ਕਰਕੇ ਘੱਟ ਖਾਂਦੀ ਆ। ਹਰਾ ਪਾਇਆ ਦਾ, ਮਤਲਬ ਦਾਣਾ ਪਾਇਆ ਦਾ। ਤੋਰਾ ਤੋਰਾ ਇੱਕ ਨੰਬਰ ਆ।